ਪਹਿਲੀ ਵਾਰ ਚਿੱਟੀ ਚੀਜ਼ ਦੇਖੀ ਕੋਈ। ਲੈ ਤੂੰ ਬਹੁਤ
ਆ ਮਿੱਤਰੋ ਹੋ ਗਿਆ ਫਿੱਟ ਹੋ ਗਿਆ।
ਹੋ ਗਿਆ ਜੀ, ਹੋ ਗਿਆ।
ਸਤਿੰਦਰ ਭਾਜੀ ਆਹ ਦੱਸ ਕੀ ਲਿਖਿਆ ਆਹ ਦੇ।
ਕੀ ਲਿਖਿਆ ਦੱਸੀ? ਛਤਰੀ ਤੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਸਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਫਾਈਨਲੀ ਆਏ ਆ ਸਿੰਮੇ ਭਾਜੀ ਕੋਲ। ਤੇ ਇੱਧਰ ਜੱਗੂ ਭਾਈ ਦੀ ਡਰਾਈਵਰੀ ਚੈੱਕ ਕਰੋ, ਚੈੱਕ ਕਰੋ ਮਿੱਤਰੋ ਡਰਾਈਵਰੀ। ਕਿੰਨਵੀਂ ਵਾਰ, ਚੌਥੀ ਪੰਜਵੀਂ ਵਾਰ ਗੱਡੀ ਚਲਾਉਣ ਲੱਗਾ ਭਾਜੀ। ਹਾਂ, ਚੈੱਕ ਕਰ ਲਈ ਡਰਾਈਵਰੀ, ਕੀ ਆ, ਪਾਸ ਆ ਕਿ ਫੇਲ?
ਕੱਚਾ ਹੀ ਆ ਹਲੇ ਕੰਮ।
ਪਿਛਲੇ ਮੋੜ ਤੇ ਪੱਕਾ ਸੀ, ਹੁਣ ਕੱਚਾ ਹੋ ਗਿਆ। ਤੇ ਉਹ ਵੀ ਸਾਰੇ ਦੇਖ ਦੇਖ ਕੇ ਜਾਂਦੇ ਆ। ਭਾਈ ਮੈਂ ਕਹਿੰਦਾ ਆਪਾਂ ਚੱਲਦੇ ਤਿੰਨੇ ਜਾਣੇ, ਤੂੰ ਚਲਾ, ਇਹ ਨਾਲ ਬਹਿੰਦਾ, ਮੈਂ ਪਿੱਛੇ ਬਹਿੰਦਾ, ਤੂੰ ਆਪਾਂ ਸਪੀਕਰ ਛੱਡਿਆ ਉਹਨੇ ਆ ਮੁੜ ਕੇ ਇੱਕ ਕਿਹੜਾ ਹੋਰ ਸੀ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੁਣ ਆਪਾਂ ਆਏ ਆ ਸਿੰਮੇ ਭਾਈ ਦੇ ਘਰੇ, ਅੰਦਰੋਂ ਨਹੀਂ ਦਿਖਾ ਸਕਦੇ ਸਾਨੂੰ। ਤੇ ਬੇਸ ਲੈਣ ਆਏ ਆ, ਬੇਸਾਂ ਚੱਕਣ ਆਏ ਆ ਮਿੱਤਰੋ।
ਪ੍ਰਾਈਵੇਸੀ।
ਹੁਣ ਬੇਸ ਲੈ ਕੇ ਜਾਣੀ ਆ ਟਰੈਕਟਰ ਤੇ, ਅੱਜ ਫਿੱਟ ਕਰਨੀ ਆ। ਰੱਖ ਲਈ ਆ ਮਿੱਤਰੋ ਬੇਸ, ਡਰਨੇ ਆ,
ਉਹ
ਹੋਰ ਤਾਂ ਨਹੀਂ ਕੋਈ ਰਹਿ ਗਿਆ?
ਮਿਲਦੇ ਆ ਹੁਣ ਤੁਹਾਨੂੰ ਟਰੈਕਟਰ ਕੋਲ ਜਾ ਕੇ।
ਵੀਡੀਓ ਪੂਰਾ ਨਹੀਂ ਹੋਇਆ ਤੈਨੂੰ ਪਤਾ?
ਮੈਨੂੰ ਵੀਡੀਓ ਕਾਲ ਆ ਗਈ।
ਪਹੁੰਚ ਗਏ ਆ ਭਾਜੀ,
ਹੋਰ
ਇਹਨੂੰ ਤੈਨੂੰ ਆ।
ਛਤਰੀ ਲਾਉਣੇ ਆ। ਪੀਤਾ ਭਾਜੀ ਵੀ ਆਇਆ।
ਹਾਂਜੀ ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ ਸਾਰੇ। ਸਤਿੰਦਰ ਭਾਜੀ ਦੀ ਦੁਕਾਨ ਤੇ ਆ ਗਏ ਆ ਮਿੱਤਰੋ।
ਹੈਲੋ, ਹਾਂਜੀ ਤਾਇਆ ਜੀ।
ਹੁਣ ਅਸੀਂ ਲਾਉਣੇ ਆ ਛਤਰੀ, ਫੇ ਆਹ ਪਈ ਆ ਬੇਸ,
ਹਾਂਜੀ ਠੀਕ ਹੈ ਜੀ। ਮੈਂ ਕੌਣ ਨਹੀਂ ਇੱਥੇ ਸੀਗੇ
ਫਿੱਟ ਕਰਨੀ। ਫੇ ਧੁੱਪ ਨਿਕਲ ਆਈ ਆ ਹੁਣ ਮਿੱਤਰੋ, ਪਹਿਲਾਂ ਮੌਸਮ ਵਧੀਆ ਸੀ।
ਮਾਝੇ ਦੀ ਐ ਮੋਮਬੱਤੀਆਂ।
ਕੋਸ ਭਾਜੀ ਹੁਣ ਤਾਂ ਟੱਕੇ ਬਹਿ ਗਿਆ।
ਆ ਦੇ ਆ ਤੇ ਲੱਗਦਾ ਚਲੋ ਕਹਿੰਦਾ ਇੱਧਰ ਨੂੰ ਨਹੀਂ, ਇੱਧਰ ਨੂੰ ਖੋਲਣਾ। ਮੈਂ ਤੈਨੂੰ ਸਹੀ ਕਿਹਾ ਸੀ ਉਧਰ ਨੂੰ ਖੋਲਣਾ ਗਾਲ ਕੱਢਣ ਲੱਗਾ ਸੀਗਾ।
ਨਾਲ ਨਾਲ ਮਿੱਤਰੋ ਆਪਾਂ ਸਪੀਕਰ ਵੀ ਖੋਲਣੇ ਆ।
ਤੇ ਤੂੰ ਨੰਬਰ ਕਿੰਨਾ ਹੈ ਚਾਬੀ ਦਾ? ਪੰਦਰਾਂ ਚੌਦਾਂ ਚੌਦਾਂ।
ਲਾ ਦੋ ਲਾ ਦੋ, ਸ਼ਾਬਾਸ਼, ਜਲਦੀ ਕਰੋ ਕੰਮ ਥੋੜਾ ਜਿਹਾ। ਧੁੱਪ ਨਿਕਲ ਆਈ ਮਿੱਤਰੋ, ਹਾਂ ਕੰਮ ਕਰਨਾ ਔਖਾ ਹੋ ਗਿਆ। ਦੇਖਦੇ ਹਾਂ ਹੁਣ ਹੌਲੀ ਹੌਲੀ ਕਰ ਹੀ ਲੈਣਾ। ਹੋਰ ਸਤਿੰਦਰ ਭਾਜੀ ਰੋਟੀ ਖਾ ਲਈ ਆ?
ਚਲਾਉਣੀ ਆ ਅੱਜ।
ਹੁਣ ਆਪਾਂ ਲੱਗੇ ਆ ਮਿੱਤਰੋ ਆਹ ਆਈਟਮ ਜੀ ਖੋਲਣ। ਇਹ ਕੀ ਆ ਭਾਜੀ ਲਾਲ ਜਿਹਾ? ਐਂਪ ਐਂਪ ਖੋਲਦੇ ਆ। ਫੋਰ ਚੈਨਲ, ਟੂ ਚੈਨਲ ਆ ਨਾ। ਇਹ ਸਪਲੈਂਡਰ ਤੇ ਟਰਬੋ ਫਿੱਟ ਕਰੀ ਜਾਂਦਾ। ਕੀ ਆਦਾ ਟਰਬੋ ਫਿੱਟ ਕਰ ਲੈ ਗੱਪਾਂ।
ਤੇ ਧੁੱਪ ਹੈ ਨਹੀਂ ਕੋਈ ਪਾਨਾ ਪੂਨਾ ਜਿਹਾ ਧੁੱਪ ਆ, ਛਾਂ ਕਰ ਦਈਏ ਮੁੰਡਿਆਂ ਮੁੰਡਿਆਂ ਨੂੰ।
ਆ ਇੱਥੇ ਕੱਸਦੀਆਂ ਹੁਣ।
ਇਹਦਾ ਕੱਸ ਉਹ ਇੱਕ ਮੇਖ ਤੈਨੂੰ ਫੜਾਈ ਸੀ, ਦੂਜੀ ਵੀ। ਚਲੋ ਮਿੱਤਰੋ, ਕੱਸ ਲਈਏ, ਫਿਰ ਤੁਹਾਨੂੰ ਮਿਲਦੇ ਆ। ਜੋ ਲੱਗ ਗਿਆ ਮਿੱਤਰ, ਐਨ ਟੈਟ ਆ ਭਾਜੀ, ਅੰਦਰੋਂ ਐਨ ਟੈਟ ਆ, ਜ਼ਿਆਦਾ ਹੀ ਕੱਸਿਆ ਕਿਸੇ ਨੇ।
ਉਧਰ ਫੜ, ਉਧਰ ਫੜ। ਆਹ ਕੱਸਣਾ ਹੀ ਹੈ ਇਹ, ਮੈਂ ਕਿਹਾ ਪੂਰਾ।
ਮਿੱਤਰੋ, ਜ਼ੋਰ ਪੁੱਠਾ ਲਾਈ ਜਾਂਦਾ ਹੈ, ਅੱਧਾ ਘੰਟੇ ਬਾਅਦ ਨਟ ਖੁੱਲਿਆ ਇੱਕ। ਖੋਲੇ ਖੋਲੇ, ਸ਼ਾਬਾਸ਼।
ਹਾਂ,
ਜੀ ਨਾ।
ਲਿਆ ਮੈਨੂੰ ਦੇ ਦੇ ਨਟ।
ਗੂੰਦ ਨਾ, ਗੂੰਦ ਨਾ।
ਇੱਕ ਸਾਡਾ ਬੰਦਾ ਉਹ ਲੱਗਾ ਆ, ਦਿਖਾ ਦੇ ਭਾਈ। ਉਹ ਐਂਗਲ ਸੈੱਟ ਨਾ ਵੱਜੇ
ਮੈਨੂੰ ਫੜ ਕੇ ਇੱਦਾਂ ਤਾਂ ਕਰੀ,
ਹੈ,
ਇੱਦਾਂ ਤਾਂ ਹਿਲਾਉਣੀ ਆ।
ਝਟਕਾ ਹੀ ਇੱਕ ਮਾਰਿਆ ਸੀ। ਖੋਲਦਾ ਮਿੱਤਰੋ, ਇੱਕ ਖੋਲਦਾ
ਨਾਟ ਕਿੱਥੇ ਹੋਏ?
ਆਹ ਤੇ ਪਿਆ।
ਨਟ ਆ ਪਿਆ ਸਾਡੇ ਕੋਲੇ ਹੀ ਆ, ਟੈਨਸ਼ਨ ਆ, ਭੱਜਣ ਥੋੜੀ ਲੱਗੇ ਅਸੀਂ।
ਮੰਮੀ ਮੁੜ ਕੇ ਫਿਰ ਇੱਧਰ ਪਾਣਾ ਨਹੀਂ ਇੱਧਰ।
ਕਿੱਥੇ ਗੱਲ ਆ ਉਹ ਭਰਾਵਾ, ਸਹੀ ਆ।
ਆਇਆ ਤੂੰ ਵੀ, ਤੇਰੀ ਦੁਕਾਨ ਤੇ ਅਸੀਂ ਟਰੈਕਟਰ ਲੈ ਕੇ ਆਏ ਆ। ਅੱਛਾ, ਕਰ ਲਾ ਕੁਛ। ਕਹਿੰਦੇ ਸਿੰਮੇ ਭਾਜੀ ਨੇ ਕਿਹਾ ਪੇਟੀ ਲਵਾ ਦਿਓ, ਮੈਂ ਫੇਰ ਹੇਅਰ ਪੈਸ ਲੈ ਜਾਊਂਗਾ ਸਾਨੂੰ।
ਠੀਕ ਆ।
ਮੈਂ ਕਿਹਾ ਸਿੰਮਾ ਭਾਜੀ ਕਹਿੰਦਾ ਨਹੀਂ ਸੀ ਪੇਟੀ ਖਿਲਾ ਦਿਓ, ਲਵਾ ਦਿਓ, ਮਤਲਬ ਤੇ ਹੇਅਰ ਪੈਸ ਲੈ ਜਾਵਾਂਗੇ। ਹੈ ਸਿੰਮੇ ਭਾਜੀ, ਬਹਿਣਾ ਹੈ ਓਏ, ਬਹਿ ਜਾਵਾਂਗੇ।
ਇੱਧਰ ਤਾਂ ਕੋਈ ਚੱਕਰ ਨਹੀਂ, ਪੈ ਮੈਂ ਨਹੀਂ
ਮੈਂ ਨਾਲ ਨੀ ਵੀ ਕਹਿ ਜਾਂਦਾ। ਮੁੰਡਾ ਆਕਸ਼ਨ ਜਾਂਦਾ ਜਿਮ ਵਾਲ। ਕਿੰਨੀ ਫੀਸ ਦਿੱਤੀ ਉਹ? ਦੱਸੀ ਇੱਕ। ਅੱਠ ਹਜ਼ਾਰ, ਅੱਠ ਹਜ਼ਾਰ।
ਘਰ ਇਹ ਸਦੀਆਂ ਹੋ ਗਈਆਂ ਕਰਦਿਆਂ ਨੂੰ।
ਕਰ ਲਵਾਂਗੇ ਬਾਅਦ ਚ।
ਮਰ ਚੱਲਾਂ, ਫੜਾ ਦੇ ਤਾਂ ਸੌ ਰੁਪਈਆ, ਬੇਇੱਜ਼ਤੀ ਕਰਾਉਣਾ ਬਲੌਗ ਬਣਦਾ। ਅਜੇ ਹੇਅਰ ਪੈਲਸ ਲੈ ਕੇ ਜਾਣਾ ਉਹਨਾਂ ਨੂੰ। ਝੂਠ ਬੋਲਦਾ ਇਹ, ਕੱਖ ਨਹੀਂ ਹੈਗਾ।
ਤੇ ਜਾਇਓ ਯਾਰ, ਕੋ ਘੜੀ ਪੀਣਾ ਆ ਗਿਆ।
ਜਿੱਦਣ ਏਅਰ ਪੈਲਸ ਚੱਲ ਗਿਆ ਨਾ, ਘਰੇ ਦਰੀਆਂ ਪੈ ਗਈਆਂ।
ਠੀਕ ਆ, ਤੂੰ ਬੋਲ ਚੱਕ ਬਾਅਦ।
ਆ
ਹੈਲੋ
ਆਲੇ ਦੇਤਾ ਸੌ ਰੁਪਈਆ।
ਛੱਡਤਾ
ਇੰਨੇ ਕੀ ਕਰਨੇ ਸੀਗੇ ਲੇਜ ਤੁਸੀਂ ਯਾਰ? ਹੈ
ਇਹਦੇ ਪੈਸਿਆਂ ਦੇ ਆਏ ਆ।
ਜਿਆਦਾ ਜਿਆਦਾ ਲਿਆਏ ਆ।
ਹਿਸਾਬ ਨਾਲ ਬੋਲੀ, ਹਿਸਾਬ ਨਾਲ, ਜ਼ਿਆਦਾ ਨਾ ਬੋਲੀ।
ਇੱਕ ਬੰਦਾ, ਦੋ ਬੰਦੇ, ਤਿੰਨ ਬੰਦੇ, ਚਾਰ ਤੇ ਉਹ ਪੰਜਵਾਂ
ਇੱਥੇ ਏਡਾ ਵੇਟ ਕੀ ਕਰਨਾ?
ਸਾਰਿਆਂ ਨੂੰ ਇੱਕ ਇੱਕ ਦੇਣਾ ਆ,
ਤੇ ਆ ਮੈਂ ਛੇਵਾਂ।
ਆ ਜਿਹੜਾ ਕੋਕ ਆ ਨਾ,
ਤੇ ਆ ਦੇਖਿਓ, ਆ ਦੇਖਿਓ ਮਿੱਤਰੋ,
ਢਿੱਡ ਭਰ ਜਾਣਾ ਸਾਰਿਆਂ।
ਅੰਦਰ ਚੀਰਦਾ ਜਾਣਾ।
ਇਹਦਾ ਇੱਕ ਇੱਕ ਆਉਣਾ ਸਾਰਿਆਂ ਸਾਰਿਆਂ ਨੂੰ ਇੱਕ ਇੱਕ ਆਉਣਾ।
ਫੋਨ ਵੀ, ਫੋਨ ਵੀ ਮੇਰਾ ਤੇਰੇ ਕੋ। ਨਹੀਂ ਨਾ, ਇਹ ਸਿੰਮੇ ਲੈ ਹਿੱਲ ਲੈਣ ਲੱਗੇ। ਤੈਨੂੰ ਪੀਸ ਘੱਟ ਪਾਏ ਸੀ।
ਅਰੇ ਗੂੰਦ ਲਾਤਾ ਮਿੱਤਰੋ।
ਇਹ ਭਾਈ ਇਦਾਂ ਵੀ ਹਵਾ ਹੁਵਾ ਬਾਹਰ ਨਹੀਂ ਆਉਂਦੀ, ਹਵਾ ਨਹੀਂ ਮੈਂ ਕਿਹਾ ਬਾਹਰ ਜਿੱਦਾਂ ਬੇਸ ਪ੍ਰੈਸ਼ਰ ਬਣਨਾ ਨਾ ਹੋਵੇ ਨਹੀਂ ਤਾਂ।
ਹਾਂਜੀ ਹਾਂ ਹਾਂ, ਉਹ ਤਾਂ ਗੱਲ ਹੈਗੀ ਆ ਭਾਈ। ਤੈਨੂੰ ਦੱਸਿਆ ਕਿ ਨਹੀਂ ਇਹਦੇ ਬਾਰੇ? ਸਤਿ ਸ੍ਰੀ ਅਕਾਲ ਬੁਲਾ ਹੁਣ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਆ ਗਿਆ ਫੇ ਸਕੂਲੋਂ, ਮਿਲ ਗਈ ਛੁੱਟੀ?
ਆ ਗਿਆ ਫੇਰ
ਆ ਜਾ ਫੇਰ, ਕੰਮ ਕਰਾਈ ਜਾਣਾ ਨਾ। ਆਹ ਦੇਖੋ ਮਿੱਤਰੋ, ਚੱਕ ਨਹੀਂ ਹੁੰਦੀ ਨਾ ਦੋਨਾਂ ਤੋਂ, ਉਹਦਾ ਜਿਮ ਲਾਉਂਦੇ ਆ ਇਹ।
ਰੱਖ ਰੱਖ ਦੇ ਭਾਈ। ਕਿੰਨੇ ਦਾ ਠੀਕ ਹੈ ਭਾਈ? ਹੋਰ ਆਉਣ ਮੈਂ
ਗਿਆਨੀ ਥੱਲੇ ਨਾ ਜੀ ਵੇਚਦੇ ਹੈਗਾ ਵੀ ਨਿੱਕਾ ਜਿਹਾ ਉਹਨੂੰ।
ਹਲੋ ਉਹਦਾ ਸਿੰਦਰ ਭਾਈ, ਸਿੰਦਰ ਭਾਈ ਮੋਟਰਸਾਈਕਲ ਹੁਣ ਹੋ ਗਿਆ ਕੋਈ ਗਿਆਨੀ।
ਨਹੀਂ ਨਹੀਂ ਸਤਿੰਦਰ ਭਾਜੀ ਥੱਲੇ ਨਾ ਜੀ।
ਸਹੀ ਆ ਨਾ ਸਹੀ ਆ।
ਦੇਖਿਓ।
ਨਹੀਂ ਨਹੀਂ, ਭਰਾ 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 ਹੀ ਹੁੰਦੇ ਆ।
ਚੱਕ ਜਾ ਉੱਤੇ ਚੱਲ ਜਾ,
ਉਹ ਪੀਤੇ ਨੇ ਸਾਂਭ ਲੈਣਾ, ਉੱਤੇ ਆ ਗਿਆ ਉਹਦੇ।
ਉੱਤੇ ਚੱਲ ਜਾ।
ਚੱਲ ਨਿਕਲ ਗਈਆਂ ਅੰਦਰ ਨੂੰ, ਅੰਦਰ ਨੂੰ ਕੱਢਤੀਆਂ, ਬਾਅਦ ਚੋਂ ਬਾਹਰ ਨਿਕਲ
ਨਿਕਲ ਗਈਆਂ ਤਾਰਾਂ,
ਬਾ ਬਾਹਰ ਨਹੀਂ ਕੱਢਣੀ ਹੈਗੀ ਤਾਂ
ਉਹ ਖਾਇਆ ਸੇਕ ਤੋਂ ਤਾਂ ਬਾਹਰ ਨਿਕਲ ਜਾਂਦੀਆਂ ਬਾਅਦ ਚੋਂ ਇੱਧਰ ਨੂੰ।
ਆ ਠੀਕ ਹੈ।
ਯਾਰ ਇੱਧਰ ਇਦਾਂ ਹੀ ਫਰਕ ਸੀ ਸਿੰਮੇ ਓਏ।
ਬਸ ਠੀਕ ਆ, ਇੱਧਰ ਨਟ ਲਾਓ। ਕੀ ਹਾਂ ਮੈਂ ਇੱਥੇ ਹੋਣਾ,
ਹੋ ਗਿਆ ਫਿੱਟ। ਨਟ ਰਹਿ ਗਿਆ ਮਿੱਤਰੋ, ਕਾਤੀ ਆ ਫਿੱਟ ਪੇਟੀ
ਪਹਿਲਾਂ ਅੰਦਰੋਂ ਦੇਖ ਕਿਹੜੇ ਛੇਕ 'ਚ ਪੈਣਾ, ਅੰਦਰੋਂ ਵਿੱਚ ਬੈਠ ਕੇ ਦੇਖ ਇਹਦੇ ਵਿੱਚ ਕਿਹੜੇ ਕਿੱਥੇ ਪੈਣਾ।
ਇਹ ਚ ਪੈਣਾ ਨਾਲੇ ਚ
ਬਾਕੀ ਤਾਂ ਸ਼ੇਕ ਸਹੀ ਆ।
ਆਹ ਵਾਲਾ ਗਲਤ ਪਾਇਆ ਤੇ
ਇਹ ਕੱਢ ਲਾ, ਇਹ ਤਾਂ ਮੈਂ ਉਹ ਤਾਂ ਪਾਇਆ ਸੀ ਵੀ ਢਾਲ ਦੇ ਦੋ।
ਤਾਂ ਦੇ ਦੋ, ਨਹੀਂ ਸਪੋਰਟ ਦੇ ਦੋ।
ਢਾਲ ਦੇ ਦਾ।
ਜਿਹੜਾ ਪਲਾਸਟਰ ਕਰਦਾ
ਉਹ ਚੱਕ ਤਾਂ ਇਹਨੂੰ, ਚੱਲ ਕੱਢ,
ਚੱਕ। ਦੱਸਤਾ ਦੇ।
ਚੱਲ ਏ ਰੁਕ ਪਿੱਛੇ ਨੂੰ ਕਰ, ਇਹ ਇੱਥੇ ਪਾ ਪੀਤੀ ਕਿੱਥੇ ਆਉਂਦਾ ਸੁਰਾਗ?
ਚਲੋ ਰੱਖ ਦੋ ਹੁਣ।
ਇੱਧਰ ਵੀ ਪਾ ਦੇ।
ਇੱਕ ਪਾਸੇ ਪਾ ਲਾ ਪਹਿਲਾਂ ਭੈਣ।
ਕੀ ਹੋਇਆ ਹੁਣ ਦੱਸੀ?
ਉਹ ਐਂਗਲ ਤਾਂ ਬਾਹਰ ਹੀ ਰਹਿ ਗਿਆ ਫਿਰ, ਐ ਸੁਰਾਗ ਹੀ ਲੱਭੀ ਜਾਂਦਾ ਜੇ।
ਅੱਧਾ ਘੰਟਾ ਹੋ ਗਿਆ ਜੀ ਸਾਡੇ ਤੋਂ ਨਟ ਨਹੀਂ ਪੈਂਦਾ, ਕਹਿੰਦਾ ਐਂਗਲ ਲਾ ਦੋ ਬਣ ਕੇ, ਕਹਿੰਦਾ ਖਰਾ ਹੀ ਆ ਵੀ।
ਸੁਰਾਗ ਵਿੱਚ ਪਾ।
ਦੇਤੀ
ਪਹਿਲਾਂ ਪੇਟੀ ਥੱਲੇ ਰੱਖ ਲਓ।
ਨਹੀਂ ਨਹੀਂ, ਹੁਣ ਇੱਥੇ ਕੱਸ ਲੈਣਾ ਆਪਾਂ।
ਕੀ ਕਹਿਣਾ ਚਾਹੋਗੇ ਪਿੱਛੇ ਭਾਜੀ?
ਆਹ ਨਹੀਂ, ਇਹਦੇ ਨਹਿਰ ਤੇਰੀ
ਨਹਿਰ ਚ ਧੱਕਾ ਦੇ ਦੋ ਇਹਨੂੰ। ਆ ਨਹਿਰ ਵੀ ਲੱਗ ਗਈ,
ਸਾਰਾ ਕੁਝ ਕਰਕੇ ਕਹਿੰਦਾ ਨਹੀਂ ਆ ਲੱਗਣੇ ਆ।
ਉਹ ਤਾਂ ਲਾਏ ਨਹੀਂ ਕਹਿੰਦਾ ਆਪਾਂ।
ਪਾ ਉਹਦਾ ਚ ਨਟ ਪਾ।
ਕਿੱਥੇ ਪੈਣਾ? ਰੁਕ ਜਾਓ ਜੀ, ਮਿਲਦੇ ਆ ਸਾਨੂੰ ਕੱਸ ਕੇ।
ਠੀਕ ਆ
ਕੋਕਾ ਕਰਕੇ ਧੋਖਾ ਨਹੀਂ।
ਯਾਨੀ
ਭਾਜੀ। ਕਿੱਥੇ ਵੱਡਾ? ਵੱਡਾ ਕਿੱਥੇ ਹੁੰਦਾ?
ਅੱਛਾ।
ਉਹ ਬਾਸ਼ਲ ਭਾਈ ਦੋ ਦੋ ਹੀ ਪਾਉਣੀਆਂ ਜਾਂ ਇੱਕ ਬਾਸ਼ਲ ਆਈ ਨਹੀਂ?
ਯਾਨੀ ਬਾਦਲ ਹੈਗੀ ਇਦਾਂ ਦੀ ਇਦਾਂ ਦੀ
ਮਿੱਤਰੋ, ਨਸ਼ਾ ਕੀਤਾ ਹੋਇਆ ਫੁੱਲ ਬੰਦਿਆਂ
ਪਾਸ
ਇੱਕ ਤੇਰੇ ਕੋਲ
ਦਾ,
ਇਹ ਤਾਂ ਦਿਖਾ ਕਾ
ਇਹ ਤੋਂ ਆਹ ਵਾਲੀ।
ਇਹ ਚੈੱਕ ਕਰਿਓ, ਦੇਖਿਓ।
ਇਹਦਾ ਦੇਖ ਲੈਣੀ ਹੋਣੀ ਆ। ਉਹਦੀ ਚੌੜੀ ਬਾਸਲ ਪਈ ਆ, ਉਹ ਚੱਕੀ।
ਫੁੱਲ ਨਸ਼ਾ ਕੀਤਾ ਹੋਇਆ ਬੰਦਿਆਂ ਦਾ, ਇੰਜਣ ਕਰਾਉਣ ਆ ਗਏ, ਇੱਥੇ ਸੌਂ ਗਏ ਆ ਗਏ।
ਮੈਂ ਕਿਹਾ ਵੀ ਇੱਥੇ ਇੱਥੇ ਆਊਗੀ ਕਿ ਪਿੱਛੇ ਆਊਗੀ ਪੇਟੀ? ਨਾਟ ਤਾਂ ਉੱਥੇ ਹੀ ਆ ਗਏ ਆ।
ਭਾਜੀ, ਜਿੱਥੇ ਕੱਸ ਹੋਈ ਆ ਉੱਥੇ ਹੀ ਆਉਣੀ ਆ।
ਸਾਲੋ ਉਹ ਤਾਂ ਦੇਖੋ ਤੁਸੀਂ ਸੀਟ ਧੱਕੇ ਨਾਲ ਸੀਟ ਨਾਲ ਲਾਈਓ ਆ
ਆਹ ਦੇਖੋ ਮਿੱਤਰੋ, ਪਵਾ ਪਿਆ ਨਾਟਕ
ਉਸੇ ਤੋਂ ਆਪਾਂ ਕਰ ਲਓ, ਕੋਈ ਨਹੀਂ ਆ ਰਹੇ।
ਪਿੱਛੋਂ।
ਉਹ ਪਹਿਲਾਂ ਕੱਸ ਲਓ।
ਪਿੱਛੋਂ ਸਹੀ ਆ, ਸਿੱਧੀ ਆ ਪੇਟੀ। ਉੱਥੋਂ ਭਾਵੇਂ ਦੇਖ ਲੈ ਏਦਾਂ ਕਰਕੇ ਮੱਗੂ ਓਏ, ਉੱਥੋਂ ਫੜ ਕੇ ਦੇਖੀ ਤਾਂ
ਫੇਰ ਕੀ ਚੱਕਰ ਆ?
ਹੈਲੋ,
ਪੇਟੀ ਐ ਸਿੱਧੀ ਆ।
ਆਸੀ ਮੁੱਕੀ ਹੋਆ ਨਾ।
ਦੇਖਿਆ, ਥੱਲਿਓਂ ਆਉਣੀ ਆ ਵਿੱਚ ਨੂੰ।
ਪੀਤਾ ਖਾਈ ਗਿਆ ਜੀ,
ਇਹਨੂੰ ਗਰਮੀ ਲੱਗ
ਗਰਮੀ ਲੱਗ ਗਈ। ਕੋਕ ਪਲਾ ਸਿੰਮੇ ਭਾਜੀ।
ਲੈ, ਉਹ ਕਿੰਨੀ ਕੁ ਪਲਾਈ ਜਾਵੇ, ਮੈਂ
ਕੋਕ ਪੀ ਲਿਆ,
ਹੈ
ਮੈਂ ਘੋਲ ਲੋ।
ਕੋਕ ਅੰਦਰ ਚੀਰਦਾ ਗਿਆ। ਪਹਿਲੀ ਵਾਰ ਸੌ ਰੁਪਏ ਦੀ ਅਰਦਾਸ ਕੀਤੀ ਫਿਰ ਮੈंने।
ਬੜਾ ਬਹੁਤ ਸਵਾਦ ਲੱਗਾ। ਓਏ, ਅੱਗੇ ਨਹੀਂ ਨਾ ਸਵਾਦ ਲੱਗਾ ਜਿੰਨਾ ਅੱਜ ਲੱਗਿਆ ਸਵਾਦ।
ਹਾਂ,
ਹਾਂ,
ਪਾਸੇ ਲੱਗੀ ਨੀ ਫਿਰ।
ਓਏ ਨਹੀਂ, ਓਏ ਉਹਨੂੰ ਵੱਡੀ ਬਾਸਲ ਦੇਈ ਆ ਜਿਹੜੀ ਉੱਥੇ ਪਈ ਸੀਗੀ।
ਉਹ ਨਾਟਕ ਅਸ ਤੂੰ ਕੀ ਕਰੀ ਜਾਂਦਾ?
ਨਾਟਕ ਭਾਈ ਲਿਆ ਗਿਆ। ਉਹ ਏਦਾਂ ਕਰੋ ਯਾਰ, ਸਾਰੀਆਂ ਕੋਕ ਦੀ ਬੋਤਲ ਨਹਿਰ ਦੇ ਵਿੱਚ ਸਿੱਟੋਗੇ ਘੋਲ ਘੋਲ, ਉੱਥੇ ਪੀ ਜਾਂਦੇ ਆ।
ਉਹ ਲੈ ਆ ਗੱਲ ਕੀਤੀ ਆ ਨਾ, ਲੈ ਫੁੱਦੂ ਗੱਲ ਇੱਕ ਨੰਬਰ ਦੀ।
ਆ ਆ ਹੋਈ ਆ।
ਹਾਂ, ਇਦਾਂ ਇਦਾਂ ਕਹਿੰਦਾ ਮੈਂ ਵੀ।
ਏਦਾਂ ਹੋਣੀ ਆ। ਏਦਾਂ ਕੀਤੀ ਆ।
ਆਹੋ,
ਉਹ ਪੀਤੇ ਨੇ ਕਰਦਾ ਨੀ। ਚਾਬੀਆਂ ਤਾਂ ਦੇਖ ਕਿੱਦਾਂ, ਚਾਬੀਆਂ ਤਾਂ ਨਵੀਆਂ ਸਾਰੀਆਂ ਵਿੱਚ ਪਈ ਆ, ਤਾਂ ਕਿਤੇ ਨਹੀਂ ਲੈ ਕੇ ਚੱਲੇ ਅਸੀਂ।
ਚਾਬੀਆਂ ਲੈ ਕੇ ਆ ਯਾਰ।
ਆ ਭਰਾਵਾ ਥੱਲੇ ਰੱਖ ਤਵਾਂ।
ਆਹੋ, ਆ ਚੱਕ ਕੇ ਲਿਆ ਟਾਇਰ ਦੇ ਉੱਤੇ ਚਾਬੀ ਆ।
ਚਾਬੀਆਂ ਅਸੀਂ ਕਿਹੜਾ ਹੁਣ ਚੋਰੀ ਕਰ ਲੈਣੀ ਆ ਤੇਰੇ
ਕਿੰਨੇ ਭਾਈ
ਉਹ ਪਰਨਾ
ਨਾਲ।
ਚੱਕੀ?
ਦੇ ਆ, ਪਰਨਾ ਲੱਗ ਜੂ।
ਉਹ ਚਾਬੀ ਚੱਕੀ, ਟਾਇਰ ਦੇ ਉੱਤੇ ਪਈ ਆ ਮੋਹਲੇ ਤੇ।
ਉਹ ਆਹ ਟਾਇਰ ਤੇ
ਲਿਆ ਲਿਆ।
ਚਲੋ, ਥੋੜਾ ਰਹਿ ਗਿਆ ਕੰਮ ਹੁਣ, ਕੰਡੇ ਤੇ ਹੀ ਆ। ਕੀ ਸੀ
ਚਾਬੀ ਗਵਾਚ ਗਈ, ਲਾ ਲੋ।
ਓ ਮੇਰੀ ਗੱਲ ਸੁਣ, ਫੱਟੀਆਂ ਨੇ।
ਆ ਦੱਬ ਗਿਆ।
ਸਿੰਦਰ ਭਾਜੀ?
ਹਾਂਜੀ ਹਾਂਜੀ ਭਾਜੀ।
ਆ ਮੈਂ ਕਿਹਾ ਜਿਹੜਾ ਲੱਕੜ ਗੋਰੀ ਕਰਨ ਵਾਲਾ ਆ, ਉਹ ਥੋੜਾ ਜਿਹਾ ਮੂੰਹ ਤੇ ਵੀ ਫਰਾ ਲਾ।
ਓਹੋ,
ਪਹਿਲੀ ਵਾਰ ਚਿੱਟੀ ਚੀਜ਼ ਦੇਖੀ ਕੋਈ।
ਲੈ ਤੂੰ ਬਹੁਤ
ਆ ਮਿੱਤਰੋ, ਹਾਸਾ ਮਜ਼ਾਕ ਇੱਕ ਸਾਈਡ ਤੇ, ਕੰਮ ਗੂੰਦ ਤੇ ਗੂੰਦ ਤੇ ਪਹੁੰਚ ਗਿਆ ਹੁਣ,
ਕਰ ਲੋ।
ਕਾਤੇ ਪਹੁੰਚ ਗਿਆ ਗੂੰਦ ਤੇ।
ਗੂੰਦ ਤੇ।
ਅੱਛਾ ਜੀ,
ਲੋਕੀ ਚੰਦ ਤੇ ਪਹੁੰਚਦੇ ਤੇ ਕੰਮ ਗੂੰਦ ਤੇ ਪਹੁੰਚ ਗਿਆ।
ਹਾਂ,
ਅੰਕਲ ਹੁਣੀ ਵਿੱਚ ਲਿਆ।
ਥੋੜੀ ਜੀ ਆ ਗਈ ਸੀ ਤਰੇੜ ਜੀ ਆ ਗਈ ਸੀ ਪੇਟੀ ਵਿੱਚ, ਫੇ ਅਸੀਂ ਗੂੰਦ ਭਰਤਾ ਹੁਣ।
ਸਪੇਸ ਹੀ ਆ ਪੈ ਗਿਆ ਜੀ, ਸਪੇਸ ਸਪੇਸ ਸੀਗੀ ਉਹਦੇ ਵਿੱਚ ਥੋੜੀ ਜਿਹੀ, ਉਹ
ਏਦਾਂ ਹੀ।
ਓਕੇ,
ਇਸ ਕਰਕੇ ਨਾ ਬੁਰਾ ਭਰਿਆ ਵੀ ਵਿੱਚ ਉਹਨੇ।
ਕੀ ਪਾਈ ਸੀ?
ਸਪੇਸ ਸੀਗੀ, ਸਪੇਸ।
ਓ ਮਾਈ ਗॉड,
ਸਪੈਲਿੰਗ
ਸਪੈਲਿੰਗ ਹੋ ਜਾਵੇ।
ਇਸ ਵਜ੍ਹਾ ਨਾਲ ਸਪੇਸ।
ਹੈਂ? ਨਹੀਂ ਨਹੀਂ,
ਓਏ ਉਹੀ ਵਾਲੇ।
ਸਪੇਸ ਦੇ ਸਪੈਲਿੰਗ ਤਾਂ ਸੁਣਾ ਦੇ ਇੱਕ ਵਾਰੀ,
ਉਹ ਭੁੱਲ ਗਿਆ ਸੀ, ਪਲੱਸ ਟੂ ਕੀਤੀ
ਹਾਂਜੀ, ਉਹ
ਸਪੇਸ ਦੇ ਸਪੈਲਿੰਗ।
ਨੂੰ ਟਾਈਮ ਹੋ ਗਿਆ।
ਸਪੇਸ ਸਪੇਸ
ਆਹ ਦੇ ਸਪੇਸ।
ਭਾਜੀ, ਉਹ ਦੁਬਾਰਾ ਕਰ।
ਹਾਂ, ਸਪੇਸ। ਸਿੰਦਰ ਭਾਜੀ, ਆਹ ਦੱਸ ਕੀ ਲਿਖਿਆ ਆਹ ਦੇ।
ਕੀ ਲਿਖਿਆ ਦੱਸੀ? ਛਤਰੀ ਤੇ
ਪਤਾ ਨਹੀਂ ਵੀ ਭਾਜੀ ਕੀ ਲਿਖਿਆ।
ਉਦਾਂ ਇੰਗਲਿਸ਼ ਮਾਰਦਾ, ਸਪੇਸ ਪੈ ਗਿਆ, ਸਪੇਸ ਦੇ ਸਪੈਲਿੰਗ ਸੁਣਾ ਦੇ।
ਸਪੇਸ ਨਹੀਂ ਆਉਂਦੀ ਭਾਈ, ਰਿਕਾਰਡਿੰਗ ਤੈਨੂੰ ਪਾ ਕੇ ਸੁਣਾ ਦਿੰਦਾ, ਰਿਕਾਰਡਿੰਗ ਭੇਜ ਦਿੰਦਾ।
ਰਿਕਾਰਡਿੰਗ। ਕੀ ਲਿਖਿਆ ਭਾਜੀ ਉੱਤੇ?
ਗਲਤੀ ਹੋ ਗਈ ਫੇਰ ਤਾਂ।
ਲੈ ਲੈ ਪਾਲਟੀ ਨਾਲ ਇੱਕ
ਕਹਿੰਦਾ
ਨਹੀਂ ਚੱਪ, ਕੀ ਲਿਖਿਆ?
ਕਹਿੰਦਾ ਸਾਡੇ ਖਾਤੇ ਵਿੱਚ ਲੱਖ ਰੁਪਈਆ ਆਇਆ।
ਲੱਕੜ ਦਾ।
ਉਹ ਉਹ ਠੀਕ ਆ।
ਆ ਦੇਖਿਓ ਮਿੱਤਰ ਕੀ ਲਿਖਿਆ ਆ।
ਉਹ ਸੈੱਟ ਵਾ ਦਿੰਦਾ। ਕੀ ਕਹਿੰਦਾ ਹੈ?
ਉਹ ਦੱਸ ਦੇ ਕੀ ਲਿਖਿਆ।
ਸਹੀ ਆ ਉਹ।
ਕਿੱਥੇ?
ਜ਼ਰੂਰੀ ਤਰੇੜ ਦਵਾਉਣੀ ਹੁਣ।
ਚੱਲ ਫੜਾ ਦੇ।
ਤੂੰ ਦੱਸ ਕੀ ਲਿਖਿਆ, ਕੀ ਲਿਖਿਆ?
ਉਹ ਛਤਰੀ ਚੱਕਦੇ ਆ ਲੈ।
ਭਾਈ ਇੱਕ ਗੱਲ ਕਰਨੀ ਚਾਹੁੰਦੇ ਆ।
ਆਹ ਦਾ ਸਤਿੰਦਰ ਆਟੋ ਆ ਮਿੱਤਰੋ, ਆਪਣਾ ਮੋਟਰਸਾਈਕਲ।
ਆ ਜਿਹੜਾ ਸਤਿੰਦਰ ਮੋੜ
ਕਿਹੜਾ?
ਇਹਦਾ ਹੱਥ ਰੱਖਣਾ ਲੈ।
ਫੜ ਕੇ ਰੱਖਿਓ ਹੁਣ।
ਰਹਿਣ ਦੇ, ਉਹ ਏਦਾਂ ਕਰ ਦੇਣੇ ਆ, ਵਧੀਆ ਹੁੰਦੇ ਆ।
ਹੁਣ ਕਿੱਥੇ ਲੈ ਕੇ ਜਾਣਾ? Hair palace.
ਆਵਾਜ਼ ਨਹੀਂ ਆਈ ਸੀ ਮੈਨੂੰ। ਗੁੰਗਾ ਹੋ ਗਿਆ।
ਮਿੱਤਰੋ ਹੋ ਗਿਆ ਫਿੱਟ, ਹੋ ਗਿਆ
ਹੋ ਗਿਆ ਜੀ, ਹੋ ਗਿਆ।
ਭਾਜੀ, ਹੋ ਗਿਆ ਕੰਮ।
ਹੋ ਗਿਆ।
ਚੱਲੇ ਹੁਣ ਪਿੰਡ ਨੂੰ, ਬਾਕੀ ਮਿਲਦੇ ਆ ਸਾਨੂੰ ਕੱਲ ਨੂੰ ਮਿੱਤਰੋ।
ਛੇ ਵਜੇ ਹੋਣੇ ਆ।
ਮਿਲਦੇ ਆ ਕੱਲ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਾਏ।